ਜਦੋਂ ਪਤੰਜਲੀ ਕਹਿੰਦਾ ਹੈ, ਤਾਂ ਸਾਨੂੰ ਇਦਾਂ ਲੱਗਦਾ ਕਿ ਅਸੀਂ ਨਿਸ਼ਚਿਤ ਸਟੈਪ ਲਵਾਂਗੇ, ਯਾਨੀ ਕੋਈ ਕੈਲਕੂਲੇਟਡ ਮੂਵ ਹੈ ਜਿਸ ਨੂੰ ਚੱਲ ਕੇ ਅਸੀਂ ਸੰਪਰਗਿਆਤ ਸਮਾਧੀ ਤੇ ਪਹੁੰਚਾਂਗੇ, ਜਿਸ ਨੂੰ ਚੱਲ ਕੇ ਅਸੀਂ ਵਿਵੇਕ ਖਿਆਤੀ ਤੇ ਪਹੁੰਚਾਂਗੇ ਤੇ ਜਿਸ ਨੂੰ ਚੱਲ ਕੇ ਅਸੀਂ ਨਿਰਬੀਜ ਸਮਾਧੀ ਤੇ, ਅਸੰਪਰਗਿਆਤ ਸਮਾਧੀ ਜਿਸ ਨੂੰ ਉਸਨੇ ਕਿਹਾ, ਉਸ ਤੇ ਪਹੁੰਚਾਂਗੇ। ਅਸ਼ਟਾਵਕਰ ਨੇ ਜਿਹੜੀ ਗੱਲ ਕਹੀ ਹੈ ਕਿ ਤੂੰ ਸਮਾਧੀ ਦਾ ਅਨੁਸ਼ਠਾਨ ਨਾ ਕਰ, ਉਹ ਗਿਆਨ ਕਿ ਤੂੰ ਸਮਾਧੀ ਦਾ ਅਨੁਸ਼ਠਾਨ ਨਾ ਕਰ, ਇਹ ਪਿਰਮ ਪਿਆਲਾ ਖਸਮ ਕਾ ਜੈ ਭਾਵੈ ਤੈ ਦੇ। ਜਦੋਂ ਉਹਨੇ ਇਹ ਦੇਖ ਲੈਣਾ ਨਾ ਕਿ ਇਹ ਭਾਂਡਾ ਸਾਫ਼ ਹੈ, ਇਹਦੇ ਵਿੱਚ ਦੁੱਧ ਪਾਉਣ ਨਾਲ ਦੁੱਧ ਖਰਾਬ ਨਹੀਂ ਹੋਏਗਾ, ਉਹ ਆਪਣੇ ਆਪ ਸਾਡੇ ਭਾਂਡੇ ਵਿੱਚ ਦੁੱਧ ਪਾ ਦੇਗਾ। ਸਾਡੇ ਵਿੱਚ ਕਰਮ ਕਰਨ ਦੀ ਜਿੰਨੀ ਸੁਤੰਤਰਤਾ ਹੈ, ਉਨਾ ਅਸੀਂ ਕਰਮ ਕਰੀਏ, ਲੇਕਿਨ ਇਹ ਸੋਚ ਕੇ ਨਾ ਚੱਲੀਏ, ਇਸ ਗਲਤਫਹਿਮੀ ਵਿੱਚ ਅਸੀਂ ਨਾ ਰਹੀਏ ਕਿ ਆਪਣੇ ਕਰਮ ਦੇ ਸਹਾਰੇ ਅਸੀਂ ਉਸ ਅਵਸਥਾ ਨੂੰ ਪ੍ਰਾਪਤ ਕਰ ਲਵਾਂਗੇ। ਸਭ ਤੋਂ ਜ਼ਰੂਰੀ ਜਿਹੜੀ ਚੀਜ਼ ਹੈ, ਉਹ ਇਹ ਹੈ ਕਿ ਸਾਡੇ ਅੰਦਰ ਇੱਕ ਪਿਆਸ ਜਗੇ, ਇੱਕ ਪਿਆਸ ਪੈਦਾ ਹੋਵੇ। ਆਪਣੇ ਤੌਰ ਤੇ ਅਸੀਂ ਕੁਝ ਕੁ ਚੀਜ਼ਾਂ ਦਾ ਮਨਨ ਕਰਾਂ, ਕੁਝ ਕੁ ਚੀਜ਼ਾਂ ਦੇ ਉੱਤੇ ਲਗਾਤਾਰ ਵਿਚਾਰ ਕਰੀਏ, ਤਦ ਸਾਨੂੰ ਕੁਝ ਕੁ ਉਹ ਚੀਜ਼ਾਂ ਪ੍ਰਾਪਤ ਹੋ ਜਾਣਗੀਆਂ ਜਿਹੜੀਆਂ ਸਾਡੇ ਚਿੱਤ ਨੂੰ ਸ਼ੁੱਧ ਕਰਨ ਦੇ ਵਿੱਚ ਸਹਾਇਕ ਹੁੰਦੀਆਂ। ਪਤੰਜਲੀ ਨੇ ਨਿਰਮਾਣ ਚਿੱਤ ਦੀ ਗੱਲ ਕੀਤੀ ਹੈ। ਨਿਰਮਾਣ ਚਿੱਤ ਦਾ ਮਤਲਬ ਉਹ ਚਿੱਤ ਜਿਹੜਾ ਸਾਨੂੰ ਬਾਈ ਬਰਥ ਨਹੀਂ ਮਿਲਿਆ, ਜਿਹੜਾ ਨਿਰਮਾਣ ਕੀਤਾ ਗਿਆ। ਚਿੱਤ ਫਿਰ ਜੜ ਹੈ। ਲੇਕਿਨ ਅਸੀਂ ਆਪਣੇ ਉਸ ਜੜ ਚਿੱਤ ਨੂੰ ਇੰਨਾ ਮੋਡੀਫਾਈ ਕਰ ਲਿਆ ਕਿ ਇਸ ਤਰ੍ਹਾਂ ਲੱਗਦਾ ਕਿ ਜਿਵੇਂ ਅਸੀਂ ਨਵਾਂ ਚਿੱਤ ਬਣਾ ਲਿਆ। ਉਹਦੇ ਵਾਸਤੇ ਜ਼ਰੂਰੀ ਹੈ ਕਿ ਅਸੀਂ ਅਵਿਦਿਆ ਨੂੰ ਦੂਰ ਕਰੀਏ ਮਨਨ ਕਰਕੇ। ਮੰਨੈ ਸੁਰਤ ਹੋਵੈ ਮਨ ਬੁੱਧ, ਮਨਨ ਨਾਲ ਸੁਰਤ ਚਿੱਤ।
ਅਵਿਦਿਆ, ਰਾਗ, ਦ્વੈਸ਼, ਅਸਮਿਤਾ ਔਰ ਅਭਿਨਿਵੇਸ਼। ਅਵਿਦਿਆ ਦਾ ਤਾਂ ਮਤਲਬ ਹੋਇਆ ਵੀ ਜੋ ਚੀਜ਼ ਜੜ ਹੈ, ਇਸ ਨੂੰ ਅਸੀਂ ਚੇਤਨ ਸਮਝ ਰਹੇ ਹਾਂ, ਔਰ ਜੋ ਚੀਜ਼ ਚੇਤਨ ਹੈ, ਇਸ ਨੂੰ ਅਸੀਂ ਜੜ ਸਮਝ ਰਹੇ ਹਾਂ। ਜੋ ਚੀਜ਼ ਦੁੱਖ ਹੈ, ਇਸ ਨੂੰ ਅਸੀਂ ਸੁੱਖ ਸਮਝ ਰਹੇ ਹਾਂ। ਇਸ ਨੂੰ ਕਹਿੰਦੇ ਅਵਿਦਿਆ। ਅਸਮਿਤਾ ਹੈ ਚਿੱਤ ਨੂੰ ਆਤਮਾ ਸਮਝਣਾ, ਇਹ ਅਸਮਿਤਾ ਹੈ। ਚਿੱਤ ਨੂੰ ਆਤਮਾ ਸਮਝ ਲੈਣਾ ਅਸਮਿਤਾ ਹੈ। ਇਸ ਚੀਜ਼ ਤੋਂ ਅਸਮਿਤਾ ਕਲੇਸ਼ ਪੈਦਾ ਹੁੰਦਾ ਹੈ। ਜੇ ਤੁਸੀਂ ਇਸ ਕਲੇਸ਼ ਨੂੰ ਦੂਰ ਕਰ ਲਵੋ ਤਾਂ ਉਹੀ ਅਸਮਿਤਾਨੁਗਤ ਸਮਾਧੀ ਬਣ ਜਾਂਦੀ ਹੈ। ਉਹਦੀ ਫਿਰ ਕਦੀ ਵਿਆਖਿਆ ਕਰਾਂਗੇ। ਚਿੱਤ ਨੂੰ ਆਤਮਾ ਸਮਝ ਲੈਣਾ ਅਸਮਿਤਾ ਕਲੇਸ਼ ਹੈ। ਉਸ ਚਿੱਤ ਨੂੰ ਆਧਾਰ ਮੰਨ ਕੇ ਸੰਪਰਗਿਆਤ ਸਮਾਧੀ ਲਗਾ ਲੈਣੀ ਅਸਮਿਤਾਨੁਗਤ ਸੰਪਰਗਿਆਤ ਸਮਾਧੀ ਹੈ। ਯਾਨੀ ਇੱਕ ਤੁਹਾਡਾ ਅਗਿਆਨ ਦਾ ਕੋਈ ਇੱਕ ਪੁਆਇੰਟ ਹਟਦਾ ਹੈ, ਉਹਦੇ ਬਦਲੇ ਵਿੱਚ ਤੁਹਾਨੂੰ ਕਿੰਨੀ ਵੱਡੀ ਸੰਪਦਾ ਪ੍ਰਾਪਤ ਹੋ ਜਾਂਦੀ, ਕਿੰਨਾ ਵੱਡਾ ਧਨ ਖਜ਼ਾਨਾ ਤੁਹਾਨੂੰ ਪ੍ਰਾਪਤ ਹੋ ਜਾਂਦਾ ਹੈ। ਫਿਰ ਹੈ ਰਾਗ। ਸਾਨੂੰ ਲੱਗਦਾ ਕਿ ਜਿਸ ਚੀਜ਼ 'ਚ ਐਸਾ ਆਹ ਵਸਤੂ ਹੈ, ਇਹਦੇ 'ਚ ਸਾਨੂੰ ਸੁੱਖ ਮਿਲ ਰਿਹਾ ਹੈ। ਕੋਈ ਇੱਕ ਵਸਤੂ ਵਿਸ਼ੇਸ਼ ਹੈ, ਚਾਹੇ ਉਹ ਖਾਣ ਦੀ ਚੀਜ਼ ਹੈ, ਭੋਗਣ ਦੀ ਚੀਜ਼ ਹੈ, ਸਾਨੂੰ ਉਹਦੇ ਵਿੱਚੋਂ ਸੁੱਖ ਮਿਲ ਰਿਹਾ। ਤਾਂ ਜਿਸ ਵਸਤੂ ਵਿੱਚੋਂ ਸਾਨੂੰ ਸੁੱਖ ਮਿਲਦਾ, ਸਾਨੂੰ ਲੱਗਦਾ ਕਿ ਸੁੱਖ ਮਿਲ ਰਿਹਾ, ਉਸ ਵਸਤੂ ਪ੍ਰਤੀ ਜੋ ਭਾਵਨਾ ਪੈਦਾ ਹੋ ਜਾਂਦੀ ਹੈ, ਉਸ ਨੂੰ ਅਸੀਂ ਰਾਗ ਕਹਿੰਦੇ ਹਾਂ। ਇਹ ਵੀ ਸਾਡੇ ਚਿੱਤ ਨੂੰ ਮੈਲਾ ਕਰਦੀ ਹੈ। ਦ્વੈਸ਼ ਕੀ ਹੈ? ਕਿ ਜਿਸ ਵਸਤੂ ਤੋਂ ਸਾਨੂੰ ਸੁੱਖ ਪ੍ਰਾਪਤ ਹੁੰਦਾ ਹੈ, ਉਹਦੇ ਵਿੱਚ ਕੋਈ ਰੁਕਾਵਟ ਪਾ ਦੇਵੇ, ਉਸ ਦੀ ਪ੍ਰਾਪਤੀ ਦੇ ਵਿੱਚ ਕੋਈ ਰੁਕਾਵਟ ਪਾ ਦੇਵੇ, ਤਾਂ ਉਹਦੇ ਨਾਲ ਜੋ ਸਾਡੀ ਭਾਵਨਾ ਸਾਡੇ ਮਨ 'ਚ ਪੈਦਾ ਹੁੰਦੀ, ਉਹ ਦ્વੈਸ਼। ਆਹ ਸਾਡੀ ਮਨੋਕਾਮਨਾ ਵਾਲੀ ਵਸਤੂ ਸੀ, ਮਨੋ ਇੱਛਤ ਵਸਤੂ ਸੀ, ਉਹ ਫਲਾਣਾ ਬੰਦਾ ਉਹਦੇ ਵਿੱਚ ਰੁਕਾਵਟ ਪਾ ਰਿਹਾ, ਉਹਦੇ ਨਾਲ ਸਾਨੂੰ ਜੋ ਭਾਵਨਾ ਆਉਂਦੀ, ਉਹ ਦ્વੈਸ਼। ਔਰ ਅਭਿਨਿਵੇਸ਼ ਪੰਜਵਾਂ, ਕਿਤੇ ਇਹ ਨਾ ਹੋਵੇ ਕਿ ਮੈਂ ਨਾ ਰਹਾਂ, ਇਹ ਅਭਿਨਿਵੇਸ਼। ਕਪਿਲ ਨੇ ਇਸੀ ਨੂੰ ਅੰਧਤਾਮਿਸਰ ਕਿਹਾ, ਯਾਨੀ ਮੈਂ ਕਿਤੇ ਮਰ ਨਾ ਜਾਵਾਂ। ਜਾਨਵਰ ਵੀ ਜੰਮਿਆ ਹੀ ਹੈ ਨਾ, ਉਹਦੇ ਅੰਦਰ ਵੀ ਇੱਕ ਭੈ ਹੁੰਦਾ ਕਿ ਮੈਂ ਮਰ ਨਾ ਜਾਵਾਂ। ਉਸ ਨੂੰ ਮਾਰਨ ਦੀ ਕੋਸ਼ਿਸ਼ ਕਰੋ, ਮੁਰਗੀ ਨੂੰ ਮਾਰਨ ਦੀ ਕੋਸ਼ਿਸ਼ ਕਰੋ, ਸੱਪ ਕਿੰਨਾ ਖਤਰਨਾਕ ਜਾਨਵਰ ਹੈ। ਅਸੀਂ ਕਹਿੰਦੇ ਹਾਂ ਸੱਪ ਦੀ ਜੂਨ ਬੜੀ ਮਤਲਬ ਘਟੀਆ ਜੂਨ ਹੈ। ਸੱਪ ਨੂੰ ਜੇ ਤੁਸੀਂ ਮਾਰੋ ਤਾਂ ਮਾਰਨ ਦੀ ਕੋਸ਼ਿਸ਼ ਕਰੋ ਤਾਂ ਸੱਪ ਕੀ ਕਰਦਾ ਹੈ? ਬਚਣ ਦੀ ਕੋਸ਼ਿਸ਼ ਕਰਦਾ ਨਾ। ਯਾਨੀ ਸੱਪ ਵੀ ਨਹੀਂ ਮਰਨਾ ਚਾਹੁੰਦਾ। ਨਹੀਂ ਤਾਂ ਅਗਲਾ ਕਹੇ, ਯਾਰ ਮੈਂ ਮਰਾਂ ਵਧੀਆ, ਇਸ ਜੂਨ ਚੋਂ ਛੁਟਕਾਰਾ ਹੋਵੇ ਮੇਰਾ। ਯਾਨੀ ਕਿ ਉਹ ਮਰਨਾ ਨਹੀਂ ਚਾਹੁੰਦਾ, ਕੋਈ ਵੀ ਮਰਨਾ ਨਹੀਂ ਚਾਹੁੰਦਾ।